ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਨਾ ਮਾਤਾ ਮੋਬਾਇਲ ਦੇਖ ਰਹੀ ਸੀ, YouTube ਖਬਰਾਂ ਸੁਣਨ ਲੱਗ ਰਹੀ ਸੀ ਉਹ ਕਾਫੀ ਟਾਈਮ ਤੋਂ। ਮੈਂ ਨਾ ਲਵੇ ਖੜ੍ਹਿਆ ਸੀ, ਮੈਂ ਨਾ ਖੜ੍ਹੇ ਖੜ੍ਹੇ ਨੇ ਪੁੱਛ ਲਿਆ ਵੀ ਮਤਲਬ ਮਾਤਾ ਕੀ ਕਿਹੜੀ ਖਬਰ ਸੁਣਦੀ ਆ ਵੀ ਜਾਂ ਕਾਹਦੀ ਖਬਰ ਸੁਣਦੀ ਆ? ਉਹ ਕਹਿੰਦੀ ਕੁਛ ਨਹੀਂ ਪੁੱਤ, ਕਹਿੰਦੀ ਅੱਜ ਨਾ ਭਗਵੰਤ ਮਾਨ ਦੀ ਮੀਟਿੰਗ ਹੈ ਵੀ ਅੱਜ ਹਜ਼ਾਰ ਹਜ਼ਾਰ ਰੁਪਈਏ ਵਾਲਾ ਜਿਹੜਾ ਮਹਿਲਾ ਨੂੰ ਦੇਣਾ ਉਹਨੇ ਵੀ ਉਹਦਾ ਐਲਾਨ ਕਰੂਗਾ। ਚਲੋ ਕਾਫੀ ਟਾਈਮ ਦੇਖੀ ਗਈ, ਥੋੜ੍ਹੇ ਚਿਰ ਬਾਅਦ ਮੈਂ ਉਹਨੂੰ ਕਹਿ ਤਾ ਵੀ ਮਾਤਾ ਵੀ ਮੈਂ ਸਾਰੀਆਂ ਖਬਰਾਂ ਸੁਣੀਆਂ ਨੇ ਧੁਰ ਤੋਂ ਲੈ ਕੇ ਧੁਰ ਤੱਕ, ਵੀ ਉਹਨੇ ਹਜ਼ਾਰ ਰੁਪਏ ਵਾਲਾ ਕੋਈ ਐਲਾਨ ਨਹੀਂ ਕਰਿਆ। ਚਲੋ ਵਿਚਾਰੀ ਨੇ ਮੋਬਾਇਲ ਬੰਦ ਕਰਤਾ। ਅਤੇ ਉਹ ਕਹਿੰਦੀ ਪੁੱਤ ਵੀ ਆਪਣੇ ਕਿਉਂ ਨਹੀਂ ਦਿੰਦਾ, ਆਪਣੇ ਤਾਂ ਚਾਰ ਸਾਲ ਹੋ ਗਈ ਵੀ ਹਰਿਆਣੇ 'ਚ ਦੂਜੇ ਤੀਜੇ ਮਹੀਨੇ 'ਚ ਦੇਣ ਲੱਗ ਗਏ ਸੀ ਸਰਕਾਰ ਬਣਨ ਤੋਂ ਬਾਅਦ ਇੱਕੀ ਇੱਕੀ ਸੌ ਰੁਪਇਆ ਮਹਿਲਾ ਨੂੰ। ਤੋ ਮੈਂ ਕੋਈ ਭਾਜਪਾ ਦਾ ਸਮਰਥਕ ਨਹੀਂ, ਬਸ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਵੀ ਮਹਿਲਾਵਾਂ ਦਾ ਹਜ਼ਾਰ ਹਜ਼ਾਰ ਰੁਪਇਆ ਦੇਣਾ ਬਣਦਾ ਅਤੇ ਗੁਆਂਢੀ ਸੂਬਿਆਂ ਵਾਂਗ ਪੰਜਾਬ 'ਚ ਪੈਨਸ਼ਨ ਵਿੱਚ ਵਾਧਾ ਹੋਣਾ ਚਾਹੀਦਾ। ਜਿਵੇਂ ਹਰਿਆਣਾ ਦੇ ਵਿੱਚ ਪੈਂਤੀ ਸੌ ਪੰਜਾਹ ਰੁਪਏ ਪੈਨਸ਼ਨ ਹੈ, ਵਿਧਵਾ ਅਤੇ ਅੰਗਹੀਣ ਪੈਨਸ਼ਨ, ਅਤੇ ਇੱਕੀ ਇੱਕੀ ਸੌ ਰੁਪਏ ਮਹਿਲਾਵਾਂ ਨੂੰ ਮਿਲਦਾ। ਹਾਲਾਂਕਿ ਆਪਣੇ ਨਾਲੋਂ ਬਜਟ ਉਹਨਾਂ ਦਾ ਬਹੁਤ ਘੱਟ ਹੈ, ਆਪਣਾ ਤਾਂ ਹਰਿਆਣੇ ਨਾਲੋਂ ਬਜਟ ਵੱਧ ਹੈ ਪੰਜਾਬ ਸਰਕਾਰ ਦਾ। ਸ਼ਾਇਦ ਹਰਿਆਣੇ ਦਾ ਤਾਂ ਕਰੋੜਾਂ 'ਚ ਵੱਡ ਬਜਟ ਹੈ, ਆਪਣਾ ਤਾਂ ਅਰਬਾਂ 'ਚ ਹੈ ਪੰਜਾਬ ਸਰਕਾਰ ਦਾ ਤਾਂ। ਸੋ ਧੰਨਵਾਦ।